ਜੇਕਰ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਤੇ ਖਾਸ ਕਰਕੇ ਜੇਕਰ ਭਾਰਤ ਨਾਲ ਸੰਬੰਧਿਤ ਹੋ, ਤਾਂ ਤੁਸੀਂ ਇਹ ਧਿਆਨ ਨਾਲ ਖਬਰ ਸੁਣ ਲਓ, ਕਿਉਂਕਿ ਹੁਣ ਅਮਰੀਕਾ ਜਾਣਾ ਇੰਨਾ ਸੌਖਾ ਨਹੀਂ ਰਿਹਾ, ਕਿਉਂਕਿ ਲਗਾਤਾਰ ਵੀਜ਼ੇ ਨੂੰ ਲੈ ਕੇ ਸਖਤ ਕਦਮ ਅਮਰੀਕਾ ਵੱਲੋਂ ਚੁੱਕੇ ਜਾ ਰਹੇ ਨੇ, ਜਿੱਥੇ ਚੱਲਦਿਆਂ ਹੁਣ ਅਮਰੀਕਾ ਦੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ H1 visa ਨੂੰ ਪ੍ਰਣਾਲੀ ਨੂੰ ਬਦਲਣ ਲਈ ਇੱਕ ਨਵਾਂ ਪ੍ਰਸਤਾਵ ਪੇਸ਼ ਕੀਤਾ ਹੈ, ਜਿਸ ਵਿੱਚ ਮੌਜੂਦਾ ਲਾਟਰੀ ਆਧਾਰਿਤ ਮਾਡਲ ਨੂੰ ਖਤਮ ਕਰਕੇ ਇੱਕ ਵਜ਼ਨਦਾਰ ਚੋਣ ਪ੍ਰਕਿਰਿਆ ਸ਼ੁਰੂ ਕਰਨ ਦੀ ਯੋਜਨਾ ਬਣਾਈ ਹੈ। ਇਸ ਤਬਦੀਲੀ ਨਾਲ 85,000 ਸਾਲਾਨਾ ਵੀਜ਼ਿਆਂ ਦੀ ਸੀਮਾ ਨੂੰ ਪ੍ਰਭਾਵਿਤ ਕੀਤਾ ਜਾਵੇਗਾ ਅਤੇ ਇਸ ਦਾ ਸਭ ਤੋਂ ਵੱਡਾ ਅਸਰ ਭਾਰਤੀ ਪੇਸ਼ੇਵਰਾਂ ਤੇ ਪੈ ਸਕਦਾ ਹੈ, ਜੋ H1 visa ਵੀ ਦੇ ਸਭ ਤੋਂ ਵੱਡੇ ਪ੍ਰਾਪਤਕਰਤਾ ਨੇ, ਯਾਨੀ ਕਿ ਜੋ H1B ਵੀਜ਼ਿਆਂ ਨੂੰ ਸਭ ਤੋਂ ਵੱਧ ਪ੍ਰਾਪਤ ਕਰਦੇ ਨੇ, ਉਹਨਾਂ ਤੇ ਇਹ ਸਿੱਧਾ ਅਸਰ ਪੈਂਦਾ ਦਿਖਾਈ ਦੇ ਸਕਦਾ ਹੈ। ਦੱਸ ਦਈਏ ਕਿ DHS ਨੇ 17 ਜੁਲਾਈ 2025 ਨੂੰ Office of Information and Regulatory Affairs ਨੂੰ ਇੱਕ ਪ੍ਰਸਤਾਵ ਸੌਂਪਿਆ, ਜਿਸ ਵਿੱਚ H1B ਵੀਜ਼ਿਆਂ ਦੀ ਮੌਜੂਦਗੀ ਲਾਟਰੀ ਨੂੰ ਪ੍ਰਣਾਲੀ ਨੂੰ ਖਤਮ ਕਰਕੇ ਤਨਖਾਹ ਅਤੇ ਯੋਗਤਾਵਾਂ ਵਰਗੇ ਮਾਪਦੰਡਾਂ ਤੇ ਆਧਾਰਿਤ ਇੱਕ ਵਜ਼ਨਦਾਰ ਚੋਣ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕੀਤੀ ਹੈ। ਇਸ ਪ੍ਰਸਤਾਵ ਦਾ ਮੁੱਖ ਉਦੇਸ਼ ਉੱਚ ਹੁਨਰਮੰਦ ਪੇਸ਼ੇਵਰਾਂ, ਖਾਸ ਕਰਕੇ PhD ਧਾਰਕਾਂ ਨੂੰ ਤਰਜੀਹ ਦੇਣਾ ਹੈ। ਇੱਕ ਅਧਿਐਨ ਅਨੁਸਾਰ ਇਸ ਤਬਦੀਲੀ ਨਾਲ H1B programme ਦੀ ਆਰਥਿਕ ਮੁੱਲ 88% ਤੱਕ ਵਧ ਸਕਦਾ ਹੈ, ਜਿਸ ਨਾਲ ਪਹਿਲੀ ਵਾਰ H1B visa ਧਾਰਕਾਂ ਦੀ ਔਸਤਨ ਤਨਖਾਹ 1,06,000 ਤੋਂ ਵੱਧ ਕੇ 1,72,000 ਹੋ ਸਕਦੀ ਹੈ। ਵਰਤਮਾਨ ਵਿੱਚ H1B ਵੀਜ਼ਿਆਂ ਦੀ ਸੀਮਾ 85,000 ਪ੍ਰਤੀ ਸਾਲ ਹੈ, ਜਿਸ ਵਿੱਚ 20,000 ਵੀਜ਼ੇ ਅਮਰੀਕੀ ਯੂਨੀਵਰਸਿਟੀਆਂ ਤੋਂ ਮਾਸਟਰਜ਼ ਜਾਂ ਉਸ ਤੋਂ ਉੱਚੀ ਡਿਗਰੀ ਵਾਲੇ ਵਿਅਕਤੀਆਂ ਲਈ ਰਾਖਵੇਂ ਹਨ। ਅਰਜ਼ੀਆਂ ਦੀ ਗਿਣਤੀ ਸੀਮਾ ਤੋਂ ਕਿਤੇ ਜ਼ਿਆਦਾ ਹੋਣ ਕਾਰਨ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਇੱਕ ਰੈਂਡਮ ਲਾਟਰੀ ਪ੍ਰਣਾਲੀ ਦੀ ਵਰਤੋਂ ਕਰਦੀ ਹੈ, ਜੋ ਸਾਰੇ ਅਰਜ਼ੀਦਾਰਾਂ ਨੂੰ ਬਰਾਬਰ ਮੌਕਾ ਦਿੰਦੀ ਹੈ, ਭਾਵੇਂ ਉਹਨਾਂ ਦੀ ਯੋਗਤਾ ਜਾਂ ਤਨਖਾਹ ਕੋਈ ਵੀ ਹੋਵੇ। 2024 ਵਿੱਚ USCIS ਨੂੰ 780 884 ਰਜਿਸਟ੍ਰੇਸ਼ਨਾਂ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 7,58,994 ਯੋਗ ਸਨ। H1B visa programme ਵਿੱਚ ਭਾਰਤੀ ਨਾਗਰਿਕਾਂ ਦਾ ਦਬਦਬਾ ਰਿਹਾ ਹੈ। 2022 ਵਿੱਚ 77% ਅਤੇ 2023 ਵਿੱਚ 72.3% H1B ਵੀਜ਼ੇ ਭਾਰਤੀਆਂ ਨੂੰ ਜਾਰੀ ਕੀਤੇ ਗਏ। ਨਵੀਂ ਪ੍ਰਸਤਾਵਿਤ ਪ੍ਰਣਾਲੀ ਜੋ ਉੱਚ ਤਨਖਾਹ ਅਤੇ ਯੋਗਤਾਵਾਂ ਨੂੰ ਤਰਜੀਹ ਦਿੰਦੀ ਹੈ, ਉਸ ਨਾਲ ਗ੍ਰੈਜੂਏਸ਼ਨ ਅਤੇ ਆਰੰਭਕ ਕਰੀਅਰ ਵਾਲੇ ਪੇਸ਼ੇਵਰ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨੁਕਸਾਨ ਹੋ ਸਕਦਾ ਹੈ। ਇੱਕ 2021 ਦੇ National Foundation for American Policy ਦੇ ਵਿਸ਼ਲੇਸ਼ਣ ਅਨੁਸਾਰ ਮੌਜੂਦਾ ਲਾਟਰੀ ਸਿਸਟਮ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ H1B visa petition ਪ੍ਰਾਪਤ ਕਰਨ ਦੀ ਸੰਭਾਵਨਾ 84% ਦਾ 54% ਜ਼ਿਆਦਾ ਸੀ। H1B visa programme ਲੰਬੇ ਸਮੇਂ ਤੋਂ ਸਿਆਸੀ ਵਿਵਾਦ ਦਾ ਵਿਸ਼ਾ ਰਿਹਾ ਹੈ। ਡੋਨਾਲਡ ਟਰੰਪ ਅਤੇ ਉਸ ਦੇ ਸਮਰਥਕ ਇਸ ਪ੍ਰੋਗਰਾਮ ਨੂੰ ਸਖਤ ਕਰਨ ਦੇ ਵਕਾਲਤ ਕਰਦੇ ਨੇ, ਜਦਕਿ ਟੈਕ ਉਦਯੋਗ ਦੇ ਮੋਹਰੀ ਜਿਵੇਂ ਕਿ ਐਲੋਨ ਮਸਕ ਇਸ ਨੂੰ ਅਮਰੀਕੀ ਨਵੀਨਤਾ ਲਈ ਜ਼ਰੂਰੀ ਮੰਨਦੇ ਹਨ। ਨਵੀਂ ਪ੍ਰਸਤਾਵਿਤ ਪ੍ਰਣਾਲੀ ਦਾ ਸਮਰਥਨ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਹ ਉੱਚ ਹੁਨਰਮੰਦ ਪ੍ਰਤਿਭਾ ਨੂੰ ਆਕਰਸ਼ਿਤ ਕਰੇਗੀ, ਜਦਕਿ ਆਲੋਚਕਾਂ ਦਾ ਮੰਨਣਾ ਹੈ ਕਿ ਇਹ ਆਊਟਸੋਰਸਿੰਗ ਫਰਮਾਂ ਨੂੰ ਨੁਕਸਾਨ ਪਹੁੰਚਾਏਗੀ ਅਤੇ ਨਵੇਂ ਪੇਸ਼ੇਵਰਾਂ ਲਈ ਮੌਕਾ ਘਟਾਏਗੀ। DHS ਦੇ ਪ੍ਰਸਤਾਵ ਵਿੱਚ ਅਜੇ ਕੋਈ ਨਿਸ਼ਚਿਤ ਸਮਾਂ ਸੀਮਾ ਦਾ ਜ਼ਿਕਰ ਨਹੀਂ ਹੈ, ਪਰ ਮੰਨਿਆ ਜਾ ਰਿਹਾ ਹੈ ਕਿ ਇਹ ਫਿਸਕਲ ਸਾਲ 2026 ਦੇ H-1B ਵੀਜ਼ਿਆਂ 'ਤੇ ਪ੍ਰਭਾਵ ਨਹੀਂ ਪਾਵੇਗਾ, ਕਿਉਂਕਿ ਇਸ ਸਾਲ ਦੀ ਸੀਮਾ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ। USCIS ਨੇ ਘੋਸ਼ਣਾ ਕੀਤੀ ਹੈ ਕਿ 2026 ਲਈ 3,43,981 ਯੋਗ ਰਜਿਸਟ੍ਰੇਸ਼ਨਾਂ ਪ੍ਰਾਪਤ ਹੋਈਆਂ ਸਨ, ਜੋ ਪਿਛਲੇ ਸਾਲ 4,70,342 ਦੇ ਮੁਕਾਬਲੇ 26.9% ਘੱਟ ਹਨ। ਇਹ ਤਬਦੀਲੀਆਂ ਅਮਰੀਕੀ ਅਰਥ ਵਿਵਸਥਾ ਅਤੇ ਵਿਸ਼ਵ ਵਿਆਪੀ ਪ੍ਰਤਿਭਾ ਦੀ ਖਿੱਚ ਦੇ ਸੰਦਰਭ ਵਿੱਚ ਮਹੱਤਵਪੂਰਨ ਹੋ ਸਕਦੀਆਂ ਨੇ। ਇਹ ਪ੍ਰਸਤਾਵਿਤ ਤਬਦੀਲੀ H-1B visa programme ਨੂੰ ਵਧੇਰੇ ਮੈਰਿਟ ਆਧਾਰਿਤ, ਆਰਥਿਕ ਤੌਰ 'ਤੇ ਮੁੱਲਵਾਨ ਬਣਾਉਣ ਦੀ ਕੋਸ਼ਿਸ਼ ਹੈ, ਪਰ ਇਸ ਨਾਲ ਆਰੰਭਕ ਕਰੀਅਰ ਵਾਲੇ ਪੇਸ਼ੇਵਰ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰਤੀ ਪੇਸ਼ੇਵਰ, ਜੋ ਇਸ ਪ੍ਰੋਗਰਾਮ ਦੇ ਮੁੱਖ ਲਾਭਾਰਥੀ ਨੇ, ਉਹਨਾਂ ਨੂੰ ਨਵੀਂ ਪ੍ਰਣਾਲੀ ਅਨੁਕੂਲ ਹੋਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ।